ਮੇਰਾ ਭਾਈ ਨਾਮ ਮਨਜੋਸ ਹੈ ਮੇਰਾ ਛੋਟਾ ਵੀਰ ਹੀ ਮੈ ਤੋਂ 3 ਸਾਲ ਛੋਟਾ ਅਮਰੀਕਾ ਗਿਆ ਸੀ ਜਦੋਂ ਉੱਥੇ ਕੋ ਮੁੰਡਾ ਉਹਦੇ ਨਾਲ ਦਾ ਪੱਕਾ ਹੋਇਆ ਸੀ ਜੋ ਸਾਡੇ ਸੁਣਨ ਚ ਆਇਆ ਉਹਦੇ ਨਾਲ ਦਾ ਮੁੰਡਾ ਪੱਕਾ ਹੋਇਆ ਸੀ ਤੇ সুইমিং ਪੂਲ ਦੇ ਵਿੱਚ ਕਿਤੇ ਗਏ ਨਾਉਣ ਸੋ ਵੀ ਬੋਲਦੇ ਜਿੰਨ ਉਹ ਦੇ ਪੈਰ ਪਤਾ ਨਹੀਂ ਕਿੱਦਾਂ ਫਿਸਲੇ ਉਹ ਮੁੰਡਾ ਡੁੱਬਣ ਲੱਪਿਆ ਨਾ ਜਿੱਦਾ ਗਾਂ ਜਿੱਥੇ ਡੂੰਘਾ ਪਾਣੀ ਹੁੰਦਾ ਉਧਰ ਨੂੰ ਚਲੇ ਗਿਆ ਇਹ ਉਹਨੂੰ ਕਵਰ ਬਚਾਉਂਦਾ ਪਹੁੰਚਾਉਂਦਾ ਉਹਨੇ ਪਤਾ ਨਹੀਂ ਰੱਬ ਜਾਣੇ ਕੀ ਬਣਿਆ ਕਿ ਉਹਨੇ ਇਹਨੂੰ ਫੜ ਲਿਆ ਜਾਂ ਇਹਨੇ ਕੀ ਹਸਾਕ ਦਾ ਬਣਿਆ ਉੱਥੇ ਵੀ ਦੋਵੇਂ ਜਣੇ ਤੁਹਾਨੂੰ ਪਤਾ ਲੱਗਾ ਕਿ ਦੋਪਰੀ ਬਾਕੀ ਸਾਡਾ ਸਾਰਾ ਪਰਿਵਾਰ ਹੁਣ ਇਹਦੇ ਤੇ ਪਹਿਲਾਂ ਮੇਰੇ ਪਾਪਾ ਦੀ ਡੈਥ ਹੋਈ 2017 ਦੇ ਵਿੱਚ ਦੇ ਰਹੇ ਇਹਨੂੰ ਬਾਹਰ ਭੇਜਿਆ ਤੇ ਉਹ ਜਲੋ ਦੇ ਰੱਬ ਦੀ ਮਾਰ ਆਈ ਇਹ ਹੀ ਕਿਹੜਾ ਚੁੰਨੇ ਆ ਕਿ ਤੁਮੀ ਉਮਰ ਕਿੰਨੀ ਸੀ ਜੀ ਇਹਦੀ ਉਮਰ ਜੀ 21 ਸਾਲ ਹੈ ਕਿਹਨਾ ਸਾਇਲ ਪ੍ਰੀਸ ਹੈ ਨਹੀਂ ਕਿੰਨੇ ਪਰਿਵਾਰ ਆ ਇਹ ਤਿੰਨ ਭੈਣ ਭਰਾ ਆ ਕਿ ਕੀ ਕੰਮ ਕਰਦਾ ਕਿਥੇ ਰਹਿੰਦਾ ਹੈ ਇਹ ਜੀ ਫਲੋਰੀਡਾ ਸ਼ਹਿਰ ਵਿੱਚ ਰਹਿੰਦਾ ਹੈ ਤੇ ਸਟੋਰ ਤੇ ਕੰਮ ਕਰਦਾ ਹੈ ਜੀ ਕੰਮ ਵੀ ਚੱਲ ਰਿਹਾ ਹੈ ਹਾਂ ਜੀ ਵਧੀਆ ਚੱਲ ਜਿੰਦਾ ਹੈ ਕੰਮ ਫੋਨ ਫਾਨ ਆਉਂਦਾ ਰਹਿੰਦਾ ਹੈ ਵਧੀਆ ਹੈ ਕੋਈ ਮੰਗ ਕਰਨੀ ਜੇ ਨਾ ਸੰਸਿਚਲ ਤੋਂ ਪ੍ਰਵਾਹ ਹਾਂ ਜੀ ਕੀ ਮੰਗ ਕਰਨੀ ਜੇ ਆਹੀ ਮੰਗ ਕਰਨੀ ਚਾਹੁੰਦੇ ਜੀ ਜਾਂਦੀ ਆ ਦੀ ਸਾਨੂੰ ਸਾਡੇ ਵੀਰ ਭਰਾ ਦਾ ਮੁੱਖ ਦੇਖਣ ਨੂੰ ਮਿਲ ਜੇ ਉਹਦੀ ਦੇਹ ਨੂੰ ਇੱਧਰ ਲਿਆਂਦਾ ਜਾਵੇ ਜੀ ਜੋ ਵੀ ਪਰਿਵਾਰ ਸਾਰਾ ਦਰਸ਼ਨ ਕਰ ਸਕੀ ਆਖਰੀ ਵਾਰ ਤੋਂ ਗੱਲ ਬਾਤ ਇਹ ਕਰੀ ਰਿਹਾ ਆ ਆਖਰੀ ਵਾਰੀ ਜੇ ਮੇਰੀ ਪਰਸੋਂ ਹੋਈ ਏ ਇਹਦੇ ਨਾਲ ਰਾਤੀ ਪਰਸੂ ਰਾਤੀ ਗੱਲ ਬਾਤ ਹੋਈ ਮੇਰੀ ਬਾਕੀ ਉਹ ਬੜਾ ਮਿਲਣ ਵਰਤਨ ਵਾਲਾ ਸੀ ਸਾਰਿਆਂ ਦੇ ਨਾਲ ਗੱਲਬਾਤ ਕਰਦਾ ਸੀ ਜਿੰਨੇ ਉਹਦੇ ਮਿੱਤਰ ਭਰਾ ਇਹ ਘਰ ਸਾਰੇ ਕਹਿੰਦੇ ਕਿ ਸਾਡੀ ਸਾਡੇ ਨਾਲ ਪਰਸੇ ਗੱਲ ਹੋਈ ਮਤਲਬ ਸਾਰਿਆਂ ਨਾਲ ਗੱਲ ਕੀਤੀ ਹੁੰਦੇ ਵਾਹੀ ਤੇ ਹੀ ਕਹਿੰਦੇ ਜੀ ਇਹੋ ਜਿਹਾ ਘਾਟਾ ਰੱਬ ਦੁਸ਼ਮਣ ਨੂੰ ਨਾ ਦੇਵੇ ਇਹੋ ਜਿਹੇ ਘਾਟੇ ਕਦੇ ਪੂਰੇ ਨਹੀਂ ਹੁੰਦੇ ਜੀ ਹੁਣ ਮੈਂ ਹੈਗਾ ਇਕੱਲਾ ਹੀ ਬਸ ਇਹੀ ਮੰਗ ਕਰਦੇ ਆ ਜੀ ਸਾਡੀ ਬਸ ਉਹਦੇ ਮਦਦ ਕੀਤੀ ਜਾਵੇ ਜੀ ਕਿ ਆਪਣੇ ਵੀਰ ਦੀ ਮ੍ਰਿਤਕ ਦੇ ਇਥੇ ਲਿਆ ਸਕੀਏ ਆਪਣੇ ਪਿੰਡ ਆਪਣੇ ਘਰ ਉਹਦਾ ਤੇਰਾ ਪਵਾ ਸਕੀਏ ਬਸ ਇਹ ਹੀ ਸਰਕਾਰ ਤੋਂ ਮੰਗ ਕਰਦੇ ਜੀ ਧੰਨਵਾਦ ਮੈਂ ਸਰਪੰਚ ਨਸੀਤਾ ਪਿੰਡ ਦਾ ਤੇ ਬਾਕੀ ਸੈਲਥੈਂ ਬਾਜਬਾ ਸਾਡੇ ਪਿੰਡ ਦਾ ਨੌਜਵਾਨ ਸੀਗਾ ਬਹੁਤ ਬੈਂਤੀ ਸੀਗਾ ਤੇ ਗਿਆ ਵਿਚਾਰਾ ਮਸਾਂ ਤੱਕ ਗਿਆ ਸੀਗਾ ਤੇ ਉੱਥੋਂ ਰੱਬ ਦਾ ਪਾਣਾ ਹੋਰੀ ਵਰਤ ਗਿਆ ਵਿਚਾਰੇ ਨਾਲ ਫਿਰੰਡ ਦੇ ਵਿੱਚ ਬਹੁਤ ਮਿਲਨਸਾਰ ਸੀ ਬੱਚਿਆਂ ਦੇ ਨਾਲ ਕੋਈ ਵੀ ਭਾਵੇਂ ਥੋੜਾ ਜਿਹੀ ਹੋ ਜੇ ਗੇ ਨੂੰ ਹੋਇਆ ਸੀ ਤੇ ਕਿਸੇ ਨੂੰ ਕੋਈ ਮਾੜੀ ਮੋਟੀ ਜ਼ਰੂਰਤ ਹੁੰਦੀ ਸੀ ਤਾਂ ਵੀ ਪਾ ਦਿੰਦਾ ਸੀ ਭਾਵੇਂ ਆਪ ਕਿੱਡੀ ਤੰਗੀ ਚੇ ਸੀਗਾ ਕਿਸੇ ਨੂੰ ਨਾ ਨਹੀਂ ਕਰਨ ਵਾਲਾ ਹਰੇਕ ਨਾਲ ਮੇਲ ਜੋਲ ਰੱਖਣ ਵਾਲਾ ਸੀਗਾ ਮਾਪਿਓ ਦਾ ਵੀ ਅਗਿਆਕਾਰੀ ਸੀਗਾ ਬਹੁਤ ਵਧੀਆ ਸੀਗਾ ਆ ਪਤਾ ਨਹੀਂ ਰੱਬ ਜਾਣੇ ਕਿਦਾਂ ਕੋਈ ਕੀ ਪਾਣਾ ਮਰਤੇ ਆ ਤੇ ਕੀ ਨੇ ਇਸ ਕਰਕੇ ਅਸੀਂ ਰਾਜ ਸਭਾ ਮੈਂਬਰ ਦੇ ਨਮੀ ਕਨੇ ਆ ਇਹਨਾਂ ਨੂੰ ਲਾਸ਼ ਲੈਣ ਵਾਸਤੇ ਮਦਦ ਕੀਤੀ ਜਾਵੇ ਤੇ ਸਾਡਾ ਮੰਤਰਾਲਾ ਲੈ ਗਿਆ ਮਤਾਲਾ ਜਿਹੜਾ ਉਹ ਵੀ ਮਦਦ ਕਰੇ ਪੰਜਾਬ ਸਰਕਾਰ ਵੀ ਕਰੇ ਤੇ ਸੈਂਟਰ ਗਵਰਨਮੈਂਟ ਵੀ ਕਰੇ ਤੇ ਬੱਚਾ ਜਿਹੜਾ ਵਾ ਇੱਥੇ ਲਿਆਂਦਾ ਜਾਵੇ ਤੇ ਆਖਰੀ ਵਾਰ ਇਹਦਾ ਜਿਹੜਾ ਵਾ ਮਾਂ ਪਿਓ ਜਿਹੜੇ ਆ ਮਦਰ ਇਹਨਾਂ ਦੀ ਕੱਲੀ ਆ ਵਿਚਾਰੀ ਦੇ ਉਹ ਮੂੰਹ ਦੇਖ ਲੋ ਇਹ ਬੱਚੇ ਦਾ ਇਹੀ ਮੰਨ ਲ ਕਰਦੇ ਆ ਸੀ ਬਿੱਥ ਕਰੋ ਇਸੀ ਬਿੱਥ ਪਰਸਾਂ ਹੋਈ 68 ਰਖੜੀ ਵਾਲੇ ਦਿਨ ਇਹ ਵਿਆਹ ਸੀ ਕੋਰਾ ਸੀ ਨ ਇੱਕ ਵਾਰ ਆਈ ਸੀ ਅੱਜੇ ਤਾਂ ਮੇਰੇ ਖਿਆਲ ਅਮਰੀਕਾ ਪਹੁੰਚੇ ਤਾਂ 4 ਮਹੀਨੇ ਨਹੀਂ ਹੋਏ 5 ਮਹੀਨੇ 5 ਮਹੀਨੇ ਪੰਜ ਮਹੀਨੇ ਗਿਆ ਹੈ ਹਾਂ